ਆਪਣੀ ਮਜ਼ਦੂਰੀ ਕਰਦੇ ਨੇ, ਅਤੀ ਗਰੀਬ ਨੇ। ਸਰਕਾਰ ਇਹਨਾਂ ਨੂੰ ਕੋਈ ਸਹਾਇਤਾ ਦੇ ਦੇ ਗਰੀਬ ਬੰਦਿਆਂ ਨੂੰ।
ਬਾਰਿਸ਼ ਜ਼ਿਆਦਾ ਸੀ ਤਾਂ ਕਰਕੇ ਡਾਟ ਸੀਗੀ, ਡਾਟ ਪਾੜ ਗਈ, ਚੋਈ ਜਾਂਦਾ ਸੀ ਮਕਾਨ ਜੀ ਇਹਨਾਂ ਦਾ, ਕਾਫੀ ਨੁਕਸਾਨ ਹੋ ਗਿਆ ਜੀ।
ਸਰਦੂਲਗੜ੍ਹ ਦੇ ਇੱਕ ਪਿੰਡ ਵਿੱਚ ਮਜ਼ਦੂਰ ਪਰਿਵਾਰ ਦੇ ਮਕਾਨ ਦੇ ਕਮਰੇ ਦੀ ਡਿੱਗੀ ਛੱਤ, ਪਿੰਡ ਵਾਸੀਆਂ ਵੱਲੋਂ ਪੀੜਤ ਪਰਿਵਾਰ ਲਈ ਮੁਆਵਜ਼ੇ ਦੀ ਮੰਗ। ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਪਿਛਲੇ ਦਿਨਾਂ ਤੋਂ ਲਗਾਤਾਰ ਹੋਈ ਬਰਸਾਤ ਦੇ ਕਾਰਨ ਸਰਦੂਲਗੜ੍ਹ ਦੇ ਪਿੰਡ ਮੀਰਪੁਰ ਖੁਰਦ ਵਿਖੇ ਮਜ਼ਦੂਰ ਪਰਿਵਾਰ ਦੇ ਮਕਾਨ ਦੇ ਇੱਕ ਕਮਰੇ ਦੀ ਛੱਤ ਅਚਾਨਕ ਡਿੱਗ ਜਾਣ ਦੀ ਖਬਰ ਹੈ। ਛੱਤ ਡਿੱਗਣ ਦੇ ਸਮੇਂ ਕਮਰੇ ਦੇ ਅੰਦਰ ਖੜੀ ਇੱਕ ਪੱਠ ਦੀ ਮੌਤ ਹੋ ਗਈ ਤੇ ਬਾਕੀ ਦਾ ਸਮਾਨ ਵੀ ਮਲਬੇ ਹੇਠ ਆਉਣ ਦੇ ਕਾਰਨ ਨੁਕਸਾਨਿਆ ਗਿਆ। ਪਿੰਡ ਵਾਸੀਆਂ ਮੁਤਾਬਿਕ ਪੀੜਤ ਛੋਟਾ ਸਿੰਘ ਪੁੱਤਰ ਸਰਬਣ ਸਿੰਘ ਦਾ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਉਹਨਾਂ ਸਰਕਾਰ ਦੇ ਕੋਲੋਂ ਪੀੜਤ ਪਰਿਵਾਰ ਲਈ ਮੁਆਵਜ਼ੇ ਦੀ ਮੰਗ ਵੀ ਕੀਤੀ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ। ਹਾਂਜੀ ਸਰਪੰਚ ਸਾਹਿਬ, ਜਿਹੜੀ ਇਹ ਛੱਤ ਡਿੱਗੀ ਹੈ ਮੀਰਪੁਰ ਖੁਰਦ ਤੁਹਾਡੇ ਪਿੰਡ ਵਿਖੇ, ਤਾਂ ਇਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ? ਕੀ ਘਟਨਾ ਵਾਪਰੀ ਹੈ?
ਇਹ ਜ਼ਿਆਦੀ ਬਾਰਿਸ਼ ਹੋਣ ਦੇ ਕਾਰਨ ਜੀ, ਬਾਰਿਸ਼ ਜ਼ਿਆਦਾ ਸੀ ਤੇ ਤਾਂ ਕਰਕੇ ਡਾਟ ਸੀਗੀ, ਡਾਟ ਪਾੜ ਗਈ, ਚੋਈ ਜਾਂਦਾ ਸੀ ਮਕਾਨ ਜੀ ਇਹਨਾਂ ਦਾ। ਇੱਕ ਪੱਠ ਮਰ ਗਈ ਇਹਨਾਂ ਦੀ, ਬਾਕੀ ਨੁਕਸਾਨ ਇਹਨਾਂ ਦਾ ਵਿੱਚ ਸਮਾਨ ਸੀਗਾ ਵਿਚਾਰੇ ਗਰੀਬਾਂ ਦਾ, ਚੌਂਕਾ ਚੁੱਲ੍ਹੇ ਦਾ ਇੱਥੇ ਹੀ ਕਰਦੇ ਸੀਗੇ, ਕਾਫੀ ਨੁਕਸਾਨ ਹੋ ਗਿਆ ਜੀ। ਮੇਰੀ ਗੁਜ਼ਾਰਿਸ਼ ਇਹ ਹੈ ਜੀ ਸਰਪੰਚ ਹੋਣ ਦੇ ਨਾਤੇ ਵੀ ਜਿਹੜਾ ਵੀ ਇਹਨਾਂ ਦਾ ਨੁਕਸਾਨ ਹੋਇਆ ਸਰਕਾਰ ਨੂੰ ਚਾਹੀਦਾ ਵੀ ਸਹਿਯੋਗ ਕਰਨ ਤੇ ਇਹਨਾਂ ਦਾ ਜਿਹੜਾ ਮੁੜ ਆਪਦਾ ਚੁੱਲ੍ਹਾ ਚੱਲਦਾ ਹੋ ਜਾਏ।
ਹਾਂ ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਅਮਰੀਕ ਸਿੰਘ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਮੰਗ ਕਰਦੇ ਹਾਂ ਜੀ ਭਈ ਇਹਨਾਂ ਦਾ ਨੁਕਸਾਨ ਹੋਇਆ ਭਈ ਗਵਰਨਮੈਂਟ ਵੱਲੋਂ ਭਈ ਆਹ ਪੂਰਾ ਹੋਵੇ ਜੀ, ਵਿਚਾਰਿਆਂ ਦਾ ਰਹਿਣ ਸਹਿਣ ਜਿਹੜਾ ਵਿੱਚੋਂ ਡਿੱਗ ਪਿਆ ਜੀ, ਪਸ਼ੂ ਦਾ ਨੁਕਸਾਨ ਹੋ ਗਿਆ ਜੀ, ਪਸ਼ੂ ਵੀ ਵਿੱਚ ਸੀਗੇ ਦੋ, ਪਤਾ ਨਹੀਂ ਇੱਕ ਬੱਕਰੀਆਂ ਸੀਗੀਆਂ ਜੀ ਵਿੱਚ।
ਦਿਹਾੜੀ ਮਜ਼ਦੂਰੀ ਕਰਦੇ ਆ ਜੀ, ਗਰੀਬ ਬੰਦੇ ਆ, ਨਰੇਗਾ 'ਚ ਹੀ ਜਾਂਦੇ ਆਉਂਦੇ ਹੈਗੇ ਤੇ ਇੱਥੋਂ ਇਹਨਾਂ ਦਾ ਰੁਜ਼ਗਾਰ ਚੱਲਦਾ ਜੀ। ਬਹੁਤ ਮਿਹਨਤ ਨਾਲ ਮਕਾਨ ਪਾਏ ਹੁੰਦੇ ਆ, ਬਾਰਿਸ਼ਾਂ ਦੇ ਜ਼ਿਆਦਾ ਹੋਣ ਨਾਲ ਮਕਾਨ ਦੀ ਛੱਤ ਡਿੱਗ ਗਈ ਤੇ ਅਸੀਂ ਇਹੀ ਚਾਹੁੰਦੇ ਆ ਵੀ ਇਹਨਾਂ ਨੂੰ ਜੋ ਵੀ ਬਣਦਾ ਇਹਨਾਂ ਦਾ ਉਹ ਦਿੱਤਾ ਜਾਵੇ ਜੀ ਖਰਚਾ।
ਜੀ ਇਹ ਗਰੀਬ ਪਰਿਵਾਰ ਹੈ ਜੀ।
ਕੀ ਨਾਂ ਹੈ ਜੀ ਪਰਿਵਾਰ ਦੇ ਮੁਖੀ ਦਾ?
ਛੋਟਾ ਸਿੰਘ ਤੇ ਉਹਦਾ ਨਾਂ ਸਰਬਣ ਸਿੰਘ ਹੈ ਜੀ।
ਹਾਂਜੀ।
ਦੋਨੇ ਜੀ ਇੱਧਰ ਰਹਿੰਦੇ ਨੇ ਵਿਚਾਰੇ, ਆਪਣੀ ਮਜ਼ਦੂਰੀ ਕਰਦੇ ਨੇ, ਅਤੀ ਗਰੀਬ ਨੇ ਜਿੰਨਾ ਵੀ ਕਹਦੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਹੀ ਕਰਦੇ ਜੀ ਸਰਕਾਰ ਇਹਨਾਂ ਨੂੰ ਕੋਈ ਸਹਾਇਤਾ ਦੇ ਦੇ ਗਰੀਬ ਬੰਦਿਆਂ ਨੂੰ। ਅੱਜ ਤਾਂ ਇਹ ਆਟੇ ਕੰਨੀ ਵੀ ਬੈਠੇ ਨੇ, ਇੰਨਾ ਬੁਰਾ ਹਾਲ ਹੈ।